ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
jalalabad ਦੇ ਪਿੰਡ ਬਲਾਕੀਵਾਲਾ ਦੇ ਵਿੱਚ ਰਿਸ਼ਤੇ ਤਾਰ-ਤਾਰ ਹੋਏ ਨੇ, ਜਿੱਥੇ ਭਤੀਜਿਆਂ ਵਿਚਾਲੇ ਚੱਲ ਰਹੇ ਜ਼ਮੀਨੀ ਵਿਵਾਦ ਨੂੰ ਸੁਲਝਾਉਣ ਲਈ ਰਾਜਸਥਾਨ ਤੋਂ ਆਈ ਭੂਆ ਦਾ ਮੂੰਹ ਕਾਲਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਵਿਵਾਦ ਨੂੰ ਸੁਲਝਾਉਣ ਦੇ ਲਈ ਸਰਪੰਚ ਦੀ ਹਾਜ਼ਰੀ ਵਿੱਚ ਇਕੱਠ ਕੀਤਾ ਗਿਆ ਸੀ, ਪਰ ਇਸ ਦੌਰਾਨ ਦੋਹਾਂ ਭਤੀਜਿਆਂ ਵਿਚਾਲੇ ਬਹਿਸਬਾਜ਼ੀ ਇੰਨੀ ਵੱਧ ਗਈ ਕਿ ਇੱਕ ਭਤੀਜੇ ਨੇ ਭੂਆ ਦਾ ਮੂੰਹ ਕਾਲਾ ਕਰ ਦਿੱਤਾ ਤੇ ਦੋਹਾਂ ਧਿਰਾਂ ਨੇ ਇੱਕ ਦੂਜੇ ਦੀ ਕੁੱਟਮਾਰ ਕੀਤੀ। ਦੋਵੇਂ ਧਿਰਾਂ ਹਸਪਤਾਲ ਵਿੱਚ ਭਰਤੀ ਨੇ ਤੇ ਆਪਣਾ ਆਪਣਾ ਪੱਖ ਦੱਸ ਰਹੀਆਂ ਨੇ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਸਰ, ਇਹ ਨਾ ਸਾਡਾ ਮਸਲਾ ਸੀ ਸੜਕ ਦਾ, ਠੀਕ ਹੈ, ਬੇਲੀ ਲਈ ਕਨਾਲ ਪੱਠਿਆਂ ਦੀ ਮੁੱਲ ਆਪ ਦੀ, ਤੇ ਉਹ ਨਾ ਪੱਠੇ ਵੱਢਣ ਜਾਂਦੇ ਤਾਂ ਸਾਨੂੰ ਰਾਹ ਨੀ ਲੰਘਣ ਦਿੰਦੇ ਉਹ।
ਹੂੰ ਹੂੰ ਅੱਛਾ।
ਹਾਂਜੀ, ਠੀਕ ਹੈ ਨਾ। ਤੇ ਉਹਨਾਂ ਰਾਤ ਰੋਕਤਾ ਸਾਨੂੰ, ਅਸੀਂ ਬਿਲਕੁਲ ਨਹੀਂ ਲੰਘਦੇ।
ਹੂੰ
ਤੇ ਜੇ ਮੋਟਰ ਹੈਗੀ ਏ, ਅਸੀਂ ਉਧਰ ਰਾਹ ਅਸੀਂ ਆ ਤਾਂ ਲਿਆ, ਹਰ ਮਾਲਕੀ ਸਾਡੀ ਉਹ ਤੇ ਇਹਨਾਂ ਦੀ ਮਾਲਕੀ ਸੀ, ਸਾਨੂੰ ਇਹ ਲੰਘਣ ਦਿੰਦੇ ਤੇ ਅਸੀਂ ਉਹਦੇ ਰੋਕ ਦਿੱਤਾ।
ਹੂੰ
ਤੇ ਪਰ ਨਾਲ ਹੈਗੀ ਵੱਟ ਕਿਸੇ ਜ਼ਮੀਨ ਦੀ ਕਿਸੇ ਦੀ, ਅਸੀਂ ਵੀ ਉੱਥੋਂ ਲੰਘੇ ਜਾਓ, ਠੀਕ ਹੈ।
ਹੂੰ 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 ਹੂੰ
ਉਦੋਂ ਲੰਘ ਇਧਰ ਨਹੀਂ ਲੰਘਣ ਦਿੰਦੇ ਸਾਨੂੰ।
ਹੂੰ
ਫਿਰ ਉਹ ਉਸ ਤੋਂ ਬਾਅਦ ਕੱਲ੍ਹ ਪੰਚਾਇਤ ਜੁੜੀ, ਸਰਪੰਚ ਕੋਲ ਆਇਆ, ਠੀਕ ਹੈ।
ਹੂੰ ਹੂੰ
ਤੇ ਇੱਥੇ ਸਰਪੰਚ ਇਕੱਲਾ ਕਰਦਾ ਹੀ ਪਿਆ ਹੈ।
ਹੂੰ
ਤੇ ਇਹਨਾਂ ਦੀ ਛੋਰ ਹੈਗੀ ਜਿਹੜੀ ਹਰੇਕ ਦੇ ਘਰ ਦੀ, ਤੋਂ ਮੇਰੇ ਘਰ ਦੀ ਗੱਲ ਪੈ ਗਈ, ਬਾਹਰ ਇੱਥੋਂ ਜੁੱਟ ਬੱਖੇ ਹੋ ਗਏ। ਤੇ ਆਹ ਮੁੰਡਾ ਜਿਹੜਾ ਹੈਗਾ ਏ, ਇਹ ਮੇਰਾ ਤਕੜਾ ਸੀ, ਮੈਂ ਥੋੜ੍ਹੇ ਭੋਲਾ ਸੀ, ਤੇ ਮੇਰੇ ਗਲ ਪੈ ਗਿਆ, ਮੈਂ ਥੱਲੇ ਡੇਗ ਲਿਆ ਸੀ ਤੇ ਜੱਟ ਦੱਬੀ ਹਥਿਆਰ ਵਿੱਚ, ਠੀਕ ਹੈ।
ਅੱਛਾ। ਹੂੰ
ਮੈਨੂੰ ਕੋਈ ਹੋਰ ਬੁੱਝ ਨਹੀਂ ਸਰ, ਮੈਂ ਕਿੱਥੇ ਡਿੱਗਾ ਕਿੱਥੇ ਨਹੀਂ। ਤੇ ਮੇਰੇ ਭਰਾ ਰਾਜ ਮਾਸਟਰ ਲੱਗੇ ਹੋਏ, ਮੈਂ ਕਿਹਾ ਤੁਸੀਂ ਪਿੱਛੇ।
ਤੁਹਾਡੀ ਰਿਸ਼ਤੇਦਾਰੀ ਆਪਸ ਵਿੱਚ?
ਹਾਂ, ਮੇਰੇ ਚਾਚਾ ਹੈ।
ਚਾਚਾ।
ਹਾਂ
ਤੇ ਉਹ ਇੱਕ ਤੁਹਾਡੀ ਭੂਆ ਵੀ ਹੈ ਜਿਹਦਾ ਮੂੰਹ ਕਾਲਾ ਕੀਤਾ
ਹਾਂ, ਭੂਆ ਹੈਗੀ ਸੀ। ਮੈਨੂੰ ਕੋਈ ਪਤਾ ਮੂੰਹ ਕਾਲੇ ਦਾ ਸਰ, ਮੈਂ ਜਦੋਂ ਡਿੱਗਿਆ ਨਾ ਮੈਨੂੰ ਕੋਈ ਪਤਾ ਨਹੀਂ।
ਨਹੀਂ, ਉਹ ਤਾਂ ਵੀਡੀਓ ਹੈਗੀ ਉਹਨਾਂ ਕੋਲੇ, ਮੂੰਹ ਕਾਲਾ ਕੀਤਾ ਹੋਇਆ ਮਾਤਾ ਦਾ, ਬਜ਼ੁਰਗ ਦਾ।
ਨਹੀਂ ਸਰ, ਮੈਨੂੰ ਨਹੀਂ ਪਤਾ ਇਹੋ ਜਿਹਾ, ਠੀਕ ਹੈ। ਮੈਂ ਭਰਾ ਰਾਜ ਮਾਸਟਰ ਸਾਹਿਬ, ਮੈਂ ਤੁਸੀਂ ਪਿੱਛੇ ਰੋਕ, ਤੁਸੀਂ ਦੋਵੇਂ ਟੀਚਰ ਲੱਗੇ ਹੋ ਨਾ, ਮੈਂ ਤੁਹਾਨੂੰ ਹਟਾਉਣਾ ਚਾਹੁੰਦੇ ਨੇ।
ਅੱਛਾ। ਅੱਛਾ।
ਹਾਂ, ਤੁਸੀਂ ਪਿੱਛੇ ਹੋ ਜਾਵੇ, ਮਰ ਮਰ ਛਡਾ ਛੁਡਾਉਂਦੇ ਫਿਰੇ ਨੇ, ਠੀਕ ਹੈ।
ਅੱਛਾ। ਤੇ ਇਹ ਜਦੋਂ ਤੁਹਾਡੀ ਲੜਾਈ ਹੋਈ, ਸਰਪੰਚ ਸਾਹਿਬ ਵੀ ਹੈਗੇ ਸੀ?
ਸਰਪੰਚ ਉੱਥੇ ਸੀ।
ਮੌਜੂਦ ਸੀਗੇ ਉੱਥੇ?
ਹਾਂ, ਉੱਥੇ ਮੌਜੂਦ ਸੀ। ਇਹ ਵੀ ਛਡਾ, ਸਰਪੰਚ ਵੀ ਛਡਾਉਂਦੇ ਫਿਰੇ ਨੇ।
ਅੱਛਾ। ਛੁਡਾਉਂਦੇ ਰਹੇ?
ਹਾਂ, ਛਡਾਉਂਦੇ ਰਹੇ ਸਰਪੰਚ ਵੀ।
ਅੱਛਾ।
ਤੇ ਉਹ ਮੈਨੂੰ ਦੇਖ ਕੇ ਮੈਨੂੰ ਭਰਾ ਮੇਰੇ ਚੱਕ ਲੈ ਗਏ, ਪਾਣੀ ਵੀ ਪਵਾਇਆ ਹੈ ਮੈਨੂੰ ਕੋਈ ਸੂਰਤ ਨਹੀਂ ਇੱਥੋਂ ਕੀ। ਹਾਂ।
ਸਰ, ਕੱਲ੍ਹ ਪੰਚਾਇਤ ਜੁੜੀ ਹੈ, ਹੈਪੀ ਸਰਪੰਚ ਆਇਆ ਸੀਗਾ। ਸਾਨੂੰ ਦੋ ਧਿਰਾਂ ਨੂੰ ਕਹਿੰਦਾ ਤੁਸੀਂ ਆ ਜਾਓ। ਮੈਂ ਕਿਹਾ, ਪਹਿਲਾਂ ਕਹਿੰਦਾ ਉਹਨਾਂ ਦੇ ਘਰੇ ਆ ਜਾਓ। ਮੈਂ ਕਿਹਾ ਅਸੀਂ ਉਹਨਾਂ ਦੇ ਘਰੇ ਚੱਲ ਕੇ ਨਹੀਂ ਜਾ ਸਕਦੇ ਅਸੀਂ। ਮੈਂ ਕਿਹਾ ਸਾਡੇ ਗਲ ਪੈ ਜਾਣਗੇ, ਸਵੇਰੇ ਗਲ ਪੈਣ ਲੱਗੇ, ਅਸੀਂ ਭੱਜ ਭੁੱਜ ਕੇ ਮਸੇ ਘਰੇ ਆਪਣੇ ਆ। ਕਹਿੰਦਾ ਮੇਰੇ ਤੋਂ ਵਿਸ਼ਵਾਸ ਨਹੀਂ ਹੈਗਾ, ਮੈਨੂੰ ਚਾਰ ਫੋਨ ਕਰੇ ਸੀ। ਮੈਂ ਕਿਹਾ ਅਸੀਂ ਚਾਚਾ ਨਹੀਂ ਆਉਣਾ ਇਹਨਾਂ ਦੇ ਘਰੇ। ਕਹਿੰਦਾ ਮੈਂ ਸੜਕ 'ਤੇ ਆ ਜਾਓਗੇ? ਮੈਂ ਕਿਹਾ ਚੱਲ ਸੜਕ 'ਤੇ ਅਸੀਂ ਆ ਜਾਵਾਂਗੇ, ਤੁਹਾਡੀ ਗੱਲ ਸੁਣ ਲੈਂਦੇ, ਚੱਲ ਕੀ ਹੈਗੀ ਹੈ। ਜਦੋਂ ਅਸੀਂ ਸੜਕ 'ਤੇ ਪਹੁੰਚੇ, ਇਹ ਭੂਆ ਸਾਡੀ ਸੀ, ਇਹ ਵੀ ਜਦੋਂ ਗਈ ਉੱਥੇ ਪਹੁੰਚੀ, ਜਦੋਂ ਕੁਰਸੀ 'ਤੇ ਬਹਿ ਗਈ ਸਰਪੰਚ ਦੇ ਸਾਹਮਣੇ, ਮੈਂ ਵੀ ਇੱਥੇ ਖੜ੍ਹ ਗਿਆ। ਉਹ 8 ਜਣੇ ਸੀ, ਅਸੀਂ 4 ਜਣੇ ਸੀਗੇ। ਇੱਕ ਮੇਰੇ ਘਰ ਦੀ ਸੀ, ਇੱਕ ਮੈਂ ਸੀ, ਇੱਕ ਮੇਰਾ ਲੜਕਾ ਸੀ ਆਹ ਵਾਲਾ ਖੜ੍ਹਾ ਜੀ। 4 ਜਣੇ ਸੀ। ਉਹ ਉੱਠਦੇ ਉਹਨਾਂ ਦੀ ਜਨਾਨੀਆਂ ਦੇ ਹੱਥ 'ਚ ਸੋਹਾ ਸੀ ਕਾਲੀ ਕੋਲੋਂ, ਉਹ ਇਹਦੇ ਮੂੰਹ ਤੇ ਮਲਤੀ, ਥੱਪੜ ਮਾਰੇ ਨੇ ਤਾਂ ਦੰਦ ਟੁੱਟ ਗਿਆ ਇੱਕ ਜੀ।
ਵਜ੍ਹਾ ਕੀ ਹੈ ਤੁਹਾਡਾ ਲੜਾਈ ਦੀ ਵਜ੍ਹਾ ਕੀ ਹੈ?
ਸਰ, ਇਹਨਾਂ ਦਾ ਸਾਡੀ ਜ਼ਮੀਨ ਹੈ, ਇਹਨਾਂ ਨੇ ਕਨਾਲ ਮੁੱਲ ਜ਼ਮੀਨ ਲਈ ਹੈ ਇਸ ਪਾਸੇ। ਸਾਡੇ ਪਹਿਲੇ ਜ਼ਮੀਨ ਅਸੀਂ ਠੇਕੇ ਤੇ ਉਹ ਵਾਲੀ ਲਈ, ਉਹਨੇ ਕਨਾਲ ਵੇਚਤੀ ਜ਼ਮੀਨ ਤੇ ਉਹਨੂੰ ਕੋਈ ਲੋੜ ਸੀ ਕਿਸੇ ਤਰ੍ਹਾਂ ਦੀ ਵੀ ਜੀ। ਉਹਨੇ ਉਹ ਜ਼ਮੀਨ ਵੇਚੀ, ਉਹ ਕਨਾਲ ਲੈ ਲਈ ਇਹਨਾਂ ਨੇ। ਸਾਡਾ ਘਰ ਦਾ ਪਾਣੀ ਪਹਿਲੇ ਅਸੀਂ ਠੇਕੇ ਤੇ ਵੀ ਉਹਦੇ 'ਚ ਜਾਂਦਾ ਸੀਗਾ। ਤੇ ਮੈਨੂੰ ਕਹਿੰਦੇ ਆ ਤਾਂ ਪਾਣੀ ਬੰਦ ਕਰ, ਸਾਡੀ ਜ਼ਮੀਨ ਨੂੰ ਆਉਂਦਾ। ਮੈਂ ਕਿਹਾ ਅਸੀਂ ਝੋਨੇ ਲੱਗਿਆ, 4 ਦਿਨ ਰੋਕ ਕੇ ਕਰ ਲਾਂਗੇ, ਵੀ ਹੁਣ ਮੇਰੇ ਕੋਲ ਟਾਈਮ ਨਹੀਂ ਹੈਗਾ 4 ਦਿਨ ਜੇ, ਨਾਲੇ ਸਾਨੂੰ ਝੋਨੇ ਵਾਲੇ ਪੈਸੇ ਨਹੀਂ ਟੱਕਰੇ, ਮੈਂ ਪਲਾਸਟਿਕ ਦੀ ਪਾਈਪ ਲਾ ਕੇ ਆਦੇ ਖੇਤ ਨੂੰ ਕਰ ਲਾਂਗਾ।
ਰਾਹ ਦਾ ਵੀ ਕੋਈ ਰੌਲਾ ਹੈਗਾ? ਰਾਹ ਦਾ ਵੀ?
ਰਾਹ ਦਾ ਸਰ ਰੋਲਾ ਇਸ ਤਰ੍ਹਾਂ ਹੈਗਾ ਹੈ, ਜਦੋਂ ਇਹ ਕਹਿੰਦੇ ਨਾ ਪਾਣੀ ਹੁਣੇ ਹੁਣੇ ਬੰਦ ਕਰ, ਮੈਂ ਕਿਹਾ ਮੈਂ ਪਾਣੀ ਹੁਣੇ ਬੰਦ ਕਰ ਦੇਣਾ, ਤੁਸੀਂ ਆਦਾ ਰਾਹ ਜਿੱਥੋਂ ਮਰਜ਼ੀ ਲੱਗੋ, ਮੈਂ ਨਹੀਂ ਆਦਾ ਰਾਹ, ਮੈਂ ਆਦਾ ਛੱਡਾ ਹੋਇਆ ਰਾਹ ਜੀ। ਮੈਂ ਕਿਹਾ ਮੈਂ ਨਹੀਂ ਲੰਘਣ ਦੇਣਾ।
ਅੱਛਾ।
ਕਹਿੰਦੇ ਇਹਦੂ ਫਿਰ ਸਾਡੀ ਮੋਟਰ ਚਲਾਉਣ ਨਾ ਲੰਘੀ ਰਾਹ। ਮੈਂ ਕਿਹਾ ਚਲੋ ਮੈਂ ਨਹੀਂ ਲੰਘਦਾ। ਅਸੀਂ ਫਿਰ ਸਰ 5 ਕਿਲੋ ਉੱਪਰੋਂ ਦੀ ਜਾ ਕੇ ਘੁੰਮ ਕੇ ਆ ਕੇ ਮੋਟਰ ਚਲਾਵੀਦਾ ਸੀ। ਸਾਡਾ ਉਹ ਰੋਲਾ ਨਿਬੜ ਗਿਆ। ਸਾਡੀ ਭੂਆ ਆਈ 3-4 ਮਹੀਨਿਆਂ ਪਿੱਛੋਂ ਆਈ, ਚਲ ਮੈਂ ਤੁਹਾਡਾ ਨਿਬੇੜ ਦੇ, ਤੁਹਾਨੂੰ ਮੈਂ ਉਦੋਂ ਲਗਾਣੀ ਆ, ਤੁਹਾਨੂੰ ਉਦੋਂ ਲਗਾ ਦੇਣੀ, ਚੱਲ ਤੁਹਾਡਾ ਰਾਜੀਨਾਮਾ ਹੋ ਜਾਏਗਾ। ਇਹਦੇ ਨਾਲ ਇੰਨੀ ਫਿੱਟੇ ਲੰਤ ਕੀਤੀ ਨੇ, ਸਾਡੇ ਕੋਲ ਰਿਕਾਰਡ ਵੀ ਹੈਗੀ, ਗਾਲਾਂ ਕੱਢ ਕੱਢ ਤੇ ਇਹਨੂੰ ਉਲਟਾ ਨਾ ਸਰਪੰਚ ਨੂੰ ਕਹਿੰਦੇ ਵੀ ਇਹ ਗਾਲਾਂ ਕੱਢ ਕੇ ਗਈ ਹੈ, ਸਾਨੂੰ ਨਿਆਂ ਦੇਵੇ, ਕਿਹੜੀ ਕੋਲ ਗਾਲਾਂ ਕੱਢੀਆਂ ਸੀਗੀਆਂ। ਅਸੀਂ ਇਹਦੇ ਜੁੰਡੇ ਪਟਨੇ ਨੇ, ਇਹਦਾ ਝਾਟਾ ਮੁੰਨਾ, ਇਹਦਾ ਮੂੰਹ ਕਾਲਾ ਕਰਨਾ ਹੈ। ਅੰਦੋਸੇ ਨਾਲ ਮੈਨੂੰ ਸਦਵਾ ਕੇ, ਸਾਨੂੰ ਦੋਵਾਂ ਨੂੰ ਸਦਵਾ ਕੇ ਸਾਡੇ ਗਲ ਪੈ ਗਏ, ਸਾਨੂੰ ਕੁੱਟਿਆ ਮਾਰਿਆ, ਮੇਰੇ ਇੱਟਾਂ ਮਾਰੀਆਂ ਇੱਥੇ, ਇੱਥੇ ਸੱਟ ਇੱਥੇ ਲੱਗੀ ਇੱਕ, ਇੱਕ ਇੱਥੇ ਲੱਗੀ ਮੱਥੇ ਤੇ, ਇੱਕ ਆ ਮੇਰੇ ਡਿੱਕ ਸਾਹ ਲੱਗੀ ਸਰ।